ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰਿਓ। ਅੱਜ ਦੀ ਜਿਹੜੀ ਵਿਜ਼ਿਟ ਹੈਗੀ ਹੈ ਦੋਸਤੋ, ਖਾਸ ਤੌਰ ਤੇ ਆਪਾਂ ਨਾਰਮਲੀ ਇਸ ਘਰੋਂ ਅਪਡੇਟ ਦਿੰਦੇ ਰਹਿੰਦੇ ਆ। ਪਿੰਡ ਜੋੜ ਸਿੰਘ ਵਾਲੇ ਖੜੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ। ਐਨੀਮਲ ਜਿਹੜੇ ਹੈਗੇ ਆ, ਤਕਰੀਬਨ ਅੱਜ ਪੰਜ ਚਾਰ ਝੋਟੀਆਂ ਹੋਣਗੀਆਂ ਦੋਸਤੋ ਤੇ ਤਕਰੀਬਨ ਵਹਿੜਾਂ ਹੋਣਗੀਆਂ। ਪਸ਼ੂ ਜਿਹੜਾ ਪਸੰਦ ਆਊਗਾ, ਭਾਅ ਪੜਤੇ ਨਾਲ ਲਊਗਾ। ਤੁਸੀਂ ਖਾਸ ਤੌਰ ਤੇ ਜਿਹੜੀ ਆ ਵੀਰ ਹਰਵੇਲ ਦੇ ਨਾਲ ਗੱਲਬਾਤ ਕਰ ਲਿਓ। ਠੀਕ ਆ। ਪਸ਼ੂ ਜਿੰਨੇ ਵੀ ਸੂਏ ਸਵਾਏ ਹੋਣਗੇ, ਆਪਦੀ ਦੋ ਟਾਈਮ ਦੀ ਤਸੱਲੀ ਕਰ ਲਿਓ। ਤਿੰਨ ਟਾਈਮ ਦੀ ਤਸੱਲੀ ਕਰਨ ਤੋਂ ਬਾਅਦ ਜਿਹੜਾ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਵਹਿੜਾਂ ਵੀ ਜਿਹੜੀਆਂ ਪ੍ਰੋਪਰ ਦੋਸਤੋ ਇਸੇ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ। ਵਹਿੜਾਂ ਤਕਰੀਬਨ ਪੰਜ ਛੇ ਨਗ ਵਹਿੜਾਂ ਹੈਗੀਆਂ ਨੇ। ਠੀਕ ਆ।
ਵੱਡੀਆਂ ਵਹਿੜਾਂ ਵੇਖੀਆਂ।
ਤੇ ਵੱਡੀਆਂ ਵਹਿੜਾਂ ਵੀ ਹੈਗੀਆਂ ਨੇ, ਬਾਕੀ ਬਿਲਕੁਲ ਛੋਟੇ ਭਾਅ ਵਾਲੀਆਂ ਵਹਿੜਾਂ ਵੀ ਵੀਰ ਕੋਲ ਜਿਹੜੀਆਂ ਅਵੇਲੇਬਲ ਨੇ। ਆਓ ਆਪਣੀ ਨਿਰਖ ਪਰਖ ਕਰੋ, ਤਸੱਲੀ ਕਰੋ, ਚੁਵਾਈ ਕਰੋ। ਠੀਕ ਆ। ਜਿਹੜਾ ਪਸ਼ੂ ਖਾਸ ਤੌਰ ਤੇ ਸੂਣ ਵਾਲਾ, ਟਿੱਪ ਕੇ ਤਸੱਲੀ ਕਰੋ। ਠੀਕ ਆ। ਤੇ ਬਾਕੀ ਦੋਸਤੋ ਤਸੱਲੀ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਕੁਆਲਿਟੀ ਹੈਗੀ ਆ, ਸਾਹੀਵਾਲ ਦੇ ਵਿੱਚ ਜਰਸੀ, ਸਾਹੀਵਾਲ ਕਰੋਸ ਅੰਗ ਦੇ ਵਿੱਚ ਵਹਿੜਾਂ ਅੱਜ ਕਾਫੀ ਹੈਗੀਆਂ ਨੇ। ਅੱਗੇ ਜਿਹੜਾ ਗਰਮੀ ਨੂੰ ਵੇਖਦੇ ਹੋਏ ਦੋਸਤੋ ਤੁਸੀਂ ਇਹਨਾਂ ਵਹਿੜਾਂ ਦੀ ਜਿਹੜੀ ਆ ਚੋਣ ਕਰ ਸਕਦੇ ਜੀ। ਠੀਕ ਆ। ਤੇ ਤਕਰੀਬਨ ਝੋਟੀਆਂ ਜਿਹੜੀਆਂ ਨੇ ਉਹ ਸੂਈਆਂ ਸਵਾਈਆਂ ਨੇ, ਕਿੰਨੇ ਪਸ਼ੂ ਸੂਏ ਨੇ, ਕਿੰਨੇ ਬਿਲਕੁਲ ਅਜੇ ਬਿਲਕੁਲ ਤਿਆਰੀ ਦੇ ਵਿੱਚ ਆ, ਉਹ ਆਪਾਂ ਗੱਲਬਾਤ ਕਰਕੇ ਵੀਰ ਨਾਲ ਤੁਹਾਡੇ ਜਿਹੜੀ ਸਾਂਝੀ ਕਰਦੇ ਹਾਂ। ਆਜੋ ਚੱਲਦੇ ਹਾਂ ਵੀਰ ਹਰਵੇਲ ਦੇ ਕੋਲ। ਸਭ ਤੋਂ ਪਹਿਲਾਂ ਭਾਈ ਹਰਵੇਲ, ਸਤਿ ਸ੍ਰੀ ਅਕਾਲ ਭਰਾ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਠੀਕ ਹੈ ਬਾਈ, ਬਹੁਤ ਵਧੀਆ ਜੀ। ਹਰਵੇਲ ਭਾਈ, ਅੱਜ ਮੱਝਾਂ ਝੋਟੀਆਂ ਦੇ ਵਿੱਚ ਕਿੰਨੇ ਨਗ ਆਪਣੇ ਕੋਲ ਵਿਕਾਊ ਹੈ ਜੀ?
ਆਪਣੇ ਕੋਲੇ ਸੰਧੂ ਸਾਹਿਬ ਚਾਰ ਮੱਝਾਂ ਨੇ, ਇੱਕ ਤੋਕੜ ਗੱਭਣ ਆ, ਤਿੰਨ ਸੱਜਰਾਂ ਨੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਵੀਰ ਸਟਾਰਟ। ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਆ ਗਈ ਆ।
ਬਿਲਕੁਲ ਸੰਧੂ ਸਾਹਿਬ। ਇਹ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਆ, ਸੂਈ ਨੂੰ ਅੱਜ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ।
ਹਾਂਜੀ, ਅੱਛਾ ਜੀ,
ਤੇ
ਠੀਕ ਆ। ਬਾਰਾਂ ਤਿੰਨ ਤੇਰਾਂ ਦਿਨ ਦਾ ਸਮਾਂ ਹੋ ਗਿਆ। ਬੱਚਾ ਨੀਚੇ ਕੀ ਹੈ ਜੀ?
ਇਹਦੇ ਪਿੱਛੇ ਸੰਧੂ ਸਾਹਿਬ ਕੱਟੀ ਆ ਗਈ।
ਤੇ ਦੂਜੇ ਨੇ ਝੋਟੀ ਹੈ ਪਹਿਲਾਂ ਨੇ?
ਇਹ ਪਹਿਲਣ ਆ ਜੀ, ਉਹ ਦੂਜੇ।
ਠੀਕ ਹੈ ਜੀ, ਠੀਕ ਆ। ਕੱਟੀ ਹੈਗੀ ਹੈ ਦੋਸਤੋ ਇਸ ਦੇ ਨੀਚੇ। ਠੀਕ ਆ। ਤੇ ਬਿਲਕੁਲ ਪਹਿਲਾ ਸੂਆ ਜਿਹੜੀ ਇਹ ਝੋਟੀ ਸੂਈ ਆ ਤੇ ਚੰਗੀ ਝੋਟੀ ਆ। ਬਾਕੀ ਪਿੱਠ ਪੁੱਠਾ ਵੇਖੋ ਝੋਟੀ ਦਾ ਤੇ ਥਣ ਹਵਾਨਾ ਵੇਖੋ, ਕਮਾਲ ਦਾ ਜਿਹੜਾ ਦੋਸਤੋ ਲੇਵਾ ਲੱਗਾ ਹੈਗਾ ਝੋਟੀ ਦੇ। ਥਣ ਥੁਣ ਬਹੁਤ ਵਧੀਆ, ਚੰਗੇ ਸੋਹਣੇ ਸ਼ੇਪ ਦੇ ਵਿੱਚ ਥਣ ਆ। ਠੀਕ ਆ। ਆਹ ਫੇਸ ਕੁਆਲਿਟੀ ਦੇਖੋ, ਆਹ ਦੇਖੋ ਜੀ। ਠੀਕ ਆ। ਤੇ ਚੁਆਈ ਬਾਈ ਹਰਵੇਲ ਕਿੰਨੀ ਕਰਵਾ ਰਹੀ ਹੁਣ?
ਹਾਂ ਸੰਧੂ ਸਾਹਿਬ, ਨੌ ਤੋਂ ਦਸ ਲੀਟਰ ਹੋਊਗਾ ਜੀ।
ਨੌ ਦਸ ਲੀਟਰ ਜੀ।
ਹਾਂਜੀ।
ਠੀਕ ਆ। ਤੇ ਬਿਲਕੁਲ ਚੋਣ ਚੂਣ ਪੋਲਾ ਲੱਗਾ ਜੀ।
ਹਾਂ, ਚੋਣ ਸੰਧੂ ਸਾਹਿਬ ਬਹੁਤ ਹੀ ਵਧੀਆ ਤੇ ਚੰਗੀ ਸੀਲ ਸਲਾਗਾ।
ਹਾਂਜੀ, ਠੀਕ ਆ। ਤੇ ਮੁੱਲ ਵੀਰ ਹਰਵੇਲ ਕੀ ਕਰਤਾ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ ਸੱਤਰ ਹਜ਼ਾਰ, ਉਹਦੇ ਚੋਂ ਮਾਨਤਾਨ ਹੋਊਗਾ ਜੀ।
ਹੂੰ ਸੱਤਰ ਹਜ਼ਾਰ ਦੇ ਵਿੱਚੋਂ।
ਹਾਂਜੀ
ਠੀਕ ਆ। ਸੱਤਰ ਹਜ਼ਾਰ ਜਿਹੜਾ ਦੋਸਤੋ ਮੁੱਲ ਆ। ਠੀਕ ਆ। ਸੱਤਰ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ। ਠੀਕ ਆ। ਝੋਟੀ ਚੰਗੀ ਆ, ਥਣ ਹਵਾਨੇ ਦੀ ਸਾਫ਼ ਆ। ਬਾਕੀ ਵੇਖ ਸਕਦੇ ਹੋ ਬਿਲਕੁਲ ਪਤਲਾ ਪਿੰਡਾ ਹੈਗਾ, ਪਤਲੀ ਚਮੜੀ ਆ, ਠੀਕ ਹੈ। ਚਵਾਈ ਬਿਲਕੁਲ ਨੌ ਦਸ ਕਿਲੋ ਆ। ਆਹ ਵੇਖੋ ਥਣ ਹਵਾਨਾ, ਠੀਕ ਆ, ਵਿਖਾਲਾ ਬਹੁਤ ਸੋਹਣਾ ਹੈਗਾ। ਇਸ ਤੋਂ ਨੈਕਸਟ ਜਿਹੜੀ ਝੋਟੀ ਹੈ, ਇਹ ਬਾਈ ਕਿੰਨਵਾਂ ਸੂਆ ਸੂਈ ਹੈ?
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਸੂਈ ਆ।
ਇਹ ਵੀ ਦੂਜਣ ਝੋਟੀ ਹੈ ਦੋਸਤੋ, ਠੀਕ ਆ। ਤੇ ਬੱਚਾ ਨੀਚੇ ਕੀ ਆ ਗਿਆ?
ਅਹ ਇਹਦੇ ਪਿੱਛੇ ਸੰਧੂ ਸਾਹਿਬ ਕੱਟਾ ਵਾ।
ਕੱਟਾ, ਮੇਲ ਕਾਫ ਨੀਚੇ ਆ। ਤੇ ਦਿਨ ਕਿੰਨੇ ਕੁ ਦੀ ਸੂਈ ਹੈ ਜੀ?
ਇਹ ਮੇਲ ਕਾਫ ਆ ਗਿਆ। ਹਾਂਜੀ,
ਦਿਨ ਕਿੰਨੇ ਕੁ ਦੀ ਸੂਈ ਹੈ?
ਇਹ ਸੰਧੂ ਸਾਹਿਬ ਕੋਈ ਹੋ ਗਏ ਇਹਨੂੰ ਪੰਦਰਾਂ ਦਿਨ ਸੂਈ।
ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ। ਤੇ ਕਿੰਨਾ ਹਾਜ਼ਰ ਜਿਹੜਾ ਆਪਾਂ ਚਵਾ ਦਾਂਗੇ ਦੁੱਧ ਥੱਲੇ ਹੁਣ?
ਅਹ ਸੰਧੂ ਸਾਹਿਬ ਇਹਦੇ ਥੱਲੇ ਵੀ ਕਰੀਬ ਨੌ ਤੋਂ ਦਸ।
ਠੀਕ ਆ, ਨੌ ਤੋਂ ਦਸ ਕਿਲੋ ਜਿਹੜਾ ਦੋਸਤੋ ਦੁੱਧ ਹੁਣ ਹਾਜ਼ਰ ਆ, ਕੋਈ ਵੀ ਵੀਰ ਆਣ ਕੇ ਜਿਹੜੇ ਚਵਾਈ ਕਰ ਸਕਦਾ।
ਹਾਂਜੀ,
ਤਕਰੀਬਨ ਬੱਚਾ ਜਿਹੜਾ ਮੇਲ ਕਾਫ ਆ ਇਸ ਝੋਟੀ ਦੇ ਥੱਲੇ, ਸੈਕਿੰਡ ਟਾਈਮ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹ ਜਿਹੜੀ ਦੋਸਤੋ ਸੂਈ ਹੈ,
ਮੰਦਰ ਉਰੇ ਆ ਜਾ।
ਠੀਕ ਆ। ਤੇ ਹਾਈਟ ਹੁਈਟ ਚੰਗੀ ਹੈਗੀ ਆ। ਬਾਕੀ ਥਣ ਲੇਵੇ ਦੀ ਨਾਰਮਲ ਜੇਕਰ ਗੱਲ ਕਰੀਏ ਤਾਂ ਪਹਿਲੀ ਝੋਟੀ ਦਿਖਾਈ ਆ, ਉਹਦੇ ਨਾਲ ਰਲਦਾ ਮਿਲਦਾ ਜਿਹੜਾ ਥਣ ਲੇਵਾ, ਚੌਰਸ ਲੇਵਾ।
ਥਣ ਲੇਵਾ ਬਿਲਕੁਲ ਕਾਪੀ ਆ, ਡਿੱਟੋ ਦੋਵੇਂ ਇੱਕੋ ਜਿਹੀਆਂ ਲੱਗਦੀਆਂ ਦੇਖਣ ਤੇ।
ਠੀਕ ਆ ਜੀ, ਆਹ ਕਰੋ ਚੈੱਕ ਜੀ, ਠੀਕ ਆ। ਮੇਲ ਕਾਫ ਆ ਦੋਸਤੋ ਜਿਹੜੀ ਹੁਣ ਆਪਾਂ ਤੁਹਾਨੂੰ ਇਹ ਸੈਕਿੰਡ ਨੰਬਰ ਤੇ ਦਿਖਾਈ ਆ, ਕੱਟਾ ਇਸ ਦੇ ਨੀਚੇ, ਠੀਕ ਆ। ਤੇ ਝੋਟੀ ਚੰਗੀ ਆ, ਪਿਆਰੀ ਝੋਟੀ ਆ, ਬਿਲਕੁਲ ਬਰੀਕ ਚਮੜੀ ਆ, ਪਤਲੀ ਜੀ ਚਮੜੀ ਆ ਇਸ ਝੋਟੀ ਦੀ। ਤੇ ਮੁੱਲ ਇਹਦਾ ਵੀ ਆਪਾਂ ਭਾਅ ਪੜਤਾ ਪੁੱਛ ਲੈਂਦੇ ਹਾਂ। ਬਾਕੀ ਭਾਈ ਹਰਵੇਲ, ਚਵਾਈ ਕਿੱਦਾਂ ਦੀ ਲੱਗੀ ਏ?
ਚਵਾਈ ਸੰਧੂ ਸਾਹਿਬ ਸਾਰੇ ਪਸ਼ੂਆਂ ਨੂੰ ਬਹੁਤ ਚੰਗੀ ਲੱਗੀ ਆ, ਚਵਾਈ ਤੋਂ ਕੋਈ ਪਸ਼ੂ ਵਾਂਝਾ ਨਹੀਂ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੱਕ ਨੰਬਰ ਚਵਾਈ ਸਾਰੇ।
ਤੇ ਕਿੰਨਾ ਕੁ ਮੁੱਲ ਇਹਦਾ ਜੀ?
ਆਹ ਸੰਧੂ ਸਾਹਿਬ ਇਹਦਾ ਜਿਹੜਾ ਲੈ ਦੇ ਆ ਸਾਢੇ ਅਠਾਹਠ ਹਜ਼ਾਰ, ਉਹ ਚੋਂ ਪੰਜ ਸੌ ਰੁਪਇਆ ਛੋੜ ਹੋਊ।
ਸਾਢੇ ਅਠਾਹਠ ਹਜ਼ਾਰ ਦੇ ਵਿੱਚੋਂ, ਸਾਢੇ ਅਠਾਹਠ ਹਜ਼ਾਰ ਦੇ ਵਿੱਚੋਂ ਜਿਹੜੀ ਪੰਜ ਸੌ ਰੁਪਈਆ ਛੋਟ ਆ, ਠੀਕ ਆ।
ਹਾਂਜੀ,
ਅਗਲੀ ਜਿਹੜੀ ਝੋਟੀ ਆਪਾਂ ਦੋਸਤੋ ਤੁਹਾਨੂੰ ਦਿਖਾਉਣੀ ਆ, ਇਹ ਵੀ ਕਿੰਨਵਾਂ ਸੂਆ ਸੂਈ ਹੈ ਕਿ ਸੂਣ ਵਾਲੀ ਹੈ ਜੀ?
ਇਹ ਸੰਧੂ ਸਾਹਿਬ ਪਹਿਲੇ ਸੂਏ ਸੂਈ ਆ। ਆਹ ਬੱਚਾ ਵੇਖਦਾ ਮੁੰਡੇ ਆਹ ਆ ਗਿਆ
ਬੱਚਾ ਕਿਹੜਾ ਜੀ ਇਹਦੇ?
ਆ, ਕੱਟਾ ਆ ਗਿਆ, ਕੱਲ ਸੂਈ ਆ ਜੀ।
ਕੱਲ੍ਹ ਹੀ ਸੂਈ ਹੈ।
ਹਾਂਜੀ, ਆ ਵੇਖੀ ਯਾਰ,
ਬਾਕੀ ਜਿਹੜੀ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਆ, ਠੀਕ ਆ। ਪਹਿਲਣ ਝੋਟੀ ਸੂਈ ਆ ਤੇ ਬੱਚਾ ਨੀਚੇ ਜਿਹੜਾ ਮੇਲ ਕਾਫ ਆ, ਠੀਕ ਆ। ਇਹ ਲੋਹੀ ਦੇ ਵਿੱਚ ਆਉਂਦੀ ਹੈ ਨਾ ਜੀ?
ਇਹ ਲੋਹੀ ਹੈ ਜੀ।
ਠੀਕ ਹੈ। ਮਗਰ ਜਿਹੜਾ ਮੇਲ ਕਾਫ ਆ ਤੇ ਲੇਵਾ ਲੂਆ ਹਵਾਨੇ ਦੀ ਜਿਹੜੀ ਆ ਦੋਸਤੋ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਬਿਲਕੁਲ ਮੁੱਠੀ ਦਾ ਥਣ, ਬਿਲਕੁਲ ਕਸਮਾ ਟੈਟ ਲੇਵੇ ਦੀ ਆ ਤੇ ਬਾਕੀ ਫਿਕਸ ਲੇਵਾ ਹੈਗਾ, ਠੀਕ ਆ। ਬਾਕੀ ਪੂਰੀ ਜਵਾਨ ਆ ਝੋਟੀ, ਕੱਦ ਕਾਠੀ ਵੇਖੋਗੇ ਤੁਸੀਂ ਪੂਰਾ ਉੱਚਾ।
ਅਹ ਸੰਧੂ ਸਾਹਿਬ ਝੋਟੀ 'ਚ ਕੋਈ ਕਮੀ ਨਹੀਂ ਹੈ, ਲੋਹੀ ਆ।
ਹਾਂ,
ਦੁੱਧ ਵੀ ਦਸ ਗਿਆਰਾਂ ਲੀਟਰ ਦੀ ਚਵਾਈ ਕਰਾਊਗੀ।
ਠੀਕ ਆ ਜੀ
ਇਸ ਟਾਈਮ ਤਾਂ ਬੋਲਾ ਜਿਹੜਾ ਛੇ ਸੱਤ ਕਿਲੋ ਹੀ ਆ।
ਜੀ
ਤੇ ਸੰਧੂ ਸਾਹਿਬ ਬਾਕੀ ਨਰੋਈ ਆ, ਬਿਲਕੁਲ ਨਵੀਂ ਝੋਟੀ ਆ।
ਬਿਲਕੁਲ ਠੀਕ ਹੈ ਜੀ। ਦਿਨ ਕਿੰਨੇ ਭਾਈ ਹਰਵੇਲ ਦੱਸਿਆ ਨੂੰ ਸੂਈ ਨੂੰ?
ਇਹ ਸੰਧੂ ਸਾਹਿਬ ਕੱਲ੍ਹ ਹੀ ਸੂਈ ਆ।
ਕੱਲ੍ਹ ਸੂਈ ਆ।
ਬਾਕੀ ਸੀਲ ਠੰਡੀ ਬਹੁਤ ਨਿਕਲੀ।
ਹੂੰ ਹੂੰ ਠੀਕ ਆ ਦੋਸਤੋ, ਜਿਹੜਾ ਬੱਚਾ ਨੀਚੇ ਮੇਲ ਕਾਫ ਆ ਤੇ ਕੱਲ੍ਹ ਦੀ ਅਜੇ ਸੂਈ ਆ, ਠੀਕ ਆ, ਬੌਲੇ ਦੇ ਵਿੱਚ ਆ, ਚਵਾਈ ਤੁਸੀਂ ਕਰ ਸਕਦੇ ਹੋ। ਬਾਕੀ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਚੰਗਾ ਸੋਹਣਾ ਜਿਹੜਾ ਥਣ ਲੇਵਾ, ਸਾਈਜ਼ ਵੀ ਚੰਗਾ ਹੈ, ਠੀਕ ਆ। ਹਰਵੇਲ ਵੀਰ, ਕੀ ਮੁੱਲ ਇਹਦਾ, ਡਿਮਾਂਡ ਕਿੰਨੀ ਫਿਰ?
ਇਹਦਾ ਸੰਧੂ ਸਾਹਿਬ ਇਹਦਾ ਵੀ ਸਾਢੇ ਅਠਾਹਠ ਹਜ਼ਾਰ ਚ ਮਾਨਤਾ ਹੋਈ।
ਸਾਢੇ ਅਠਾਹਠ ਹਜ਼ਾਰ ਦੇ ਵਿੱਚ।
ਹਾਂਜੀ ਬਿਲਕੁਲ ਸੰਧੂ ਸਾਹਿਬ, ਜਿੰਨਾ ਮਰਜ਼ੀ ਬਾਹਰ ਕਹੀ ਜਾਂਦੇ ਤੇਖਾ ਗਰਮੀ ਆ, ਇਹ ਆ ਉਹ ਆ, ਫਿਰ ਵੀ ਇਹ ਪਸ਼ੂ ਭਾਅ ਦੇ ਵਿੱਚ ਨੇ।
ਹੂੰ ਹੂੰ ਵੇਖੋ ਦੋਸਤੋ, ਬਿਲਕੁਲ ਜਾਇਜ਼ ਰੇਟ ਆ, ਕੋਈ ਸੱਤਰੋਂ ਸੁੱਤਰੋਂ, ਕੋਈ ਇੱਕ ਦੋ ਹਜ਼ਾਰ ਉੱਪਰ ਆ, ਕੋਈ ਦੋ ਹਜ਼ਾਰ ਤਿੰਨ ਹਜ਼ਾਰ ਥੱਲੇ ਆ, ਠੀਕ ਆ। ਤੇ ਰੇਟ ਭਾਅ ਪੜਦਾ ਚੰਗਾ, ਝੋਟੀਆਂ ਚੰਗੀਆਂ ਨੇ, ਠੀਕ ਆ।
ਉਹ ਨਵੀਆਂ ਝੋਟੀਆਂ ਸੰਧੂ ਸਾਹਿਬ, ਸਭ ਤੋਂ ਮੇਨ ਚੀਜ਼ ਆ ਪਸ਼ੂ ਨਵੇਂ ਆ, ਆਉਣ ਵਾਲੇ ਸਮੇਂ ਵਾਸਤੇ ਵਾਧੇ ਬੰਦੇ ਆ।
ਬਿਲਕੁਲ। ਹੂੰ ਹੂੰ
ਤਾਂ ਗਰਮੀ ਨੂੰ ਦੇਖਦੇ ਹੋਏ ਵੀ ਬਿਲਕੁਲ ਜਾਇਜ਼ ਰੇਟ।
ਹੂੰ ਇਸ ਮੱਝ ਦੀ ਕੀ ਡਿਟੇਲ ਅਗਲੀ ਦੀ?
ਇਹ ਇਹ ਸੰਧੂ ਸਾਹਿਬ ਤੋਕੜ ਗੱਭਣ ਆ, ਤੀਜੇ ਸੂਏ 'ਚ ਚੱਲ ਰਹੀ ਆ ਤੇ ਚੌਥੇ ਵਾਸਤੇ ਗੱਭਣ ਆ।
ਅੱਛਾ ਜੀ। ਹੂੰ ਹੂੰ
ਇਹ ਸੰਧੂ ਸਾਹਿਬ ਛੇਵੇਂ ਮਹੀਨੇ 'ਚ ਚੱਲ ਰਹੀ ਆ।
ਹੁਣ ਦੁੱਧ ਕਿੰਨਾ ਥੱਲੇ ਜੀ?
ਆਹ ਸੰਧੂ ਸਾਹਿਬ ਵੈਸੇ ਸਾਢੇ ਸੱਤ ਹੋਊਗਾ, ਪਰ ਆਪਾਂ ਛੇ ਹੀ ਕਵਾਂਗੇ।
ਠੀਕ ਹੈ ਜੀ। ਛੇ ਕਿਲੋ ਦੁੱਧ ਹੈਗਾ ਤੇ ਛੇਵੇਂ ਮਹੀਨੇ 'ਚ ਚੱਲਣ ਡਈ ਹੈ ਜੀ।
ਹਾਂਜੀ,
ਤੀਜੇ ਲਈ ਗੱਭਣਾ,
ਤੀਜੇ ਲਈ ਗੱਭਣ, ਉਹ ਚੌਥੇ ਲਈ
ਚੌਥੇ ਲਈ ਗੱਭਣਾ, ਤੀਜੇ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਡਈ ਹੈ, ਠੀਕ ਆ।
ਚੱਲਣ ਦੇ ਆ।
ਤੇ ਤੋਕੜ ਗੱਭਣ ਮੱਝ ਆ ਜਿਹੜੀ ਦੋਸਤੋ ਤਕਰੀ।
ਮੈਂ ਸੰਧੂ ਸਾਹਿਬ ਦੁੱਧ ਸੱਤ ਸਾਢੇ ਸੱਤ ਹੀ ਪੱਕਾ ਇਹਦੇ ਥੱਲੇ, ਪਰ ਆਪਾਂ ਛੇ ਕਹਿ ਕੇ ਦੇਵਾਂਗੇ।
ਹੂੰ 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 ਠੀਕ ਹੈ,
ਬਾਕੀ ਚੀਜ਼ ਸਭ ਵਧੀਆ।
ਠੀਕ ਹੈ ਜੀ, ਠੀਕ ਆ। ਤੋਕੜ ਗੱਭਣ ਮੈਂ ਆ ਦੋਸਤੋ, ਜਿਹੜੇ ਵੀਰਾਂ ਦੀ ਖਾਸ ਤੌਰ ਤੇ ਡਿਮਾਂਡ ਹੈਗੀ ਹੈ ਤੋਕੜ ਗੱਭਣ ਪਸ਼ੂ ਖਰੀਦਣ ਦੀ। ਛੇ ਕੁ ਕਿਲੋ ਜਿਹੜਾ ਛੇ ਲੀਟਰ ਸੌਰੀ ਦੁੱਧ ਥੱਲੇ ਹੈਗਾ ਰੈਡੀ, ਠੀਕ ਆ। ਅੱਗੇ ਛੇ ਕੁ ਮਹੀਨੇ ਦੀ ਜਿਹੜੀ ਆ ਬਣੀ ਆ, ਠੀਕ ਆ, ਛੇਵੇਂ ਮਹੀਨੇ ਦੇ ਵਿੱਚ ਹੁਣ ਚੱਲ ਰਿਹਾ ਪ੍ਰੈਜ਼ੈਂਟ ਟਾਈਮ, ਠੀਕ ਆ। ਤੇ ਮੁੱਲ ਇਹਦਾ ਬਈ ਹਰਵੇਲ ਕਿੰਨਾ?
ਆਹ ਸੰਧੂ ਸਾਹਿਬ ਸਾਢੇ ਤਰਵੰਜਾ ਹਜ਼ਾਰ, ਉਹ 'ਚੋਂ ਥੋੜ੍ਹਾ ਬਹੁਤਾ ਮਾਨਤਾਨ ਹੋਊਗਾ।
ਸਾਢੇ ਤਰਵੰਜਾ ਚੋਂ ਜੀ।
ਹਾਂਜੀ,
ਠੀਕ ਹੈ ਭਰਾ, ਸਾਢੇ ਤਰਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋਊਗਾ, ਠੀਕ ਆ।
ਬਾਕੀ ਚੋਣ ਬਹੁਤ ਵਧੀਆ, ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਚੋਣ ਬਹੁਤ
ਬਾਕੀ ਹਾਂਜੀ ਪ੍ਰੋਪਰ ਤੁਸੀਂ ਦੋਸਤੋ ਮੂੰਹ ਮੱਥਾ ਫੇਸ ਦੇਖ ਲਓ, ਪੂਛ ਦੇਖ ਲਓ ਵੀ ਹਰ ਇੱਕ ਚੀਜ਼ ਪੂਰੀ ਆ, ਵੀ ਇਹ ਨਹੀਂ ਹੈਗਾ ਵੀ ਪੂਛ ਲੰਡੀ ਆ ਜਾਂ ਕੋਈ ਸਿੰਗ ਟੁੱਟਾ ਹਨਾ, ਉਹ ਕੰਮ ਨਹੀਂ, ਪ੍ਰੋਪਰ ਆ, ਪੂਰੀ ਵੱਡੀ ਆ, ਕੱਦ ਕਾਠੀ ਵੱਡੀ ਆ, ਸਿੰਗਲ ਹੱਡੀ ਦੇ ਵਿੱਚ, ਪੁੱਠਾ ਪੱਠਾ ਬਹੁਤ ਚੜਾਈ ਦੇ ਵਿੱਚ ਆ।
ਵੱਡੀ ਮੱਝ ਆ, ਬਿਲਕੁਲ ਵੱਡੀ ਆ।
ਆ ਕਰੋ ਚੈੱਕ।
ਬਾਕੀ ਸੰਧੂ ਸਾਹਿਬ ਗਾਵਾਂ ਨੂੰ ਵੀ ਮਾੜਾ ਜਿਹਾ ਕੈਮਰਾ ਘੁਮਾ ਦਿਓ, ਬਾਕੀ ਇਹਨਾਂ ਦੀ ਆਪਾਂ ਵੀਡੀਓ ਅਲੱਗ ਤੋਂ ਪਾ ਆ, ਪਿੱਛੋਂ ਆ ਕੇ ਦਿਖਾ ਦਿਓ ਇਹਨਾਂ ਵੱਡੀਆਂ ਗਾਵਾਂ।
ਹਾਂਜੀ ਹਾਂਜੀ ਬਿਲਕੁਲ। ਬਾਕੀ ਦੋਸਤੋ ਆਹ ਵੱਡੀਆਂ ਵਹਿੜਾਂ ਹੈਗੀਆਂ, ਇਹਨਾਂ ਦੀ ਇੱਕ ਆਪਾਂ ਵੱਖਰੀ ਅਪਡੇਟ ਦਵਾਂਗੇ ਤੁਹਾਨੂੰ। ਵਹਿੜਾਂ ਵੱਡੀਆਂ ਨੇ ਤੇ ਤਕਰੀਬਨ ਛੋਟੀਆਂ ਵਹਿੜਾਂ ਵੀ ਹੈਗੀਆਂ ਨੇ, ਵੀ ਇਹ ਨਹੀਂ ਗੱਲ ਵੀ ਵੱਡੀਆਂ ਵਹਿੜਾਂ ਦੇ ਨਾਲ ਛੋਟੀਆਂ ਵੀ ਆ।
ਵੱਡੀਆਂ ਫਾਰਮ ਵਾਲੀਆਂ ਨੇ, ਇਹਦੇ ਥੱਲੇ ਵੀਹ ਲੀਟਰ ਦੁੱਧ ਤਿਆਰ ਆ, ਤਾਂ ਬੱਚਾ ਨਹੀਂ ਇਹਦਾ ਹੈਗਾ।
ਠੀਕ ਆ। ਹਾਂ
ਤੇ ਉਹ ਵੱਛੀ ਆ, ਇਹ ਵੀ ਦੂਜੇ 'ਚ ਚੱਲ ਰਹੀ ਆ, ਵੱਛੀ ਨੇ ਦੂਜੇ ਸੂਣਾ, ਇਹ ਪੱਚੀ ਪਲੱਸ ਆ।
ਹੂੰ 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 ਹੂੰ
ਤਾਂ ਇਹ ਹਜੇ ਪੰਦਰਾਂ ਦਿਨ ਦੀ ਕੱਚੀ ਆ। ਤੁਸੀਂ ਕੱਦ ਦੇਖ ਸਕਦੇ ਕਿਹੜੇ ਕਿਹੜੇ ਇਹਨਾਂ ਦੇ।
ਹੂੰ ਬਿਲਕੁਲ ਜੀ ਬਿਲਕੁਲ। ਵੱਡੇ ਕੱਦ ਬੁੱਤ ਦੀਆਂ ਵਹਿੜਾਂ ਨੇ ਦੋਸਤੋ, ਠੀਕ ਆ। ਤਕਰੀਬਨ ਵਹਿੜਾਂ ਛੋਟੇ ਭਾਅ ਵਾਲੀਆਂ ਵੀ ਹੈਗੀਆਂ ਤੇ ਵਹਿੜਾਂ ਘੱਟੋ ਘੱਟ ਵੱਡੀਆਂ ਵੀ ਹੈਗੀਆਂ ਨੇ, ਠੀਕ ਆ। ਹਰ ਇੱਕ ਤਰ੍ਹਾਂ ਦੀ ਕੈਟਾਗਰੀ ਜਿਹੜੀ ਅਵੇਲੇਬਲ ਹੈਗੀ ਆ।
ਬਾਕੀ ਇਹਨਾਂ ਦੀ ਆਪਾਂ ਇੱਕ ਵੀਡੀਓ ਅਲੱਗ ਤੋਂ ਮਤਲਬ ਆਪਾਂ ਵੀਡੀਓ ਇੱਕ ਇਹਨਾਂ ਦੀ ਕਵਰ ਕਰਾਂਗੇ।
ਠੀਕ ਹੈ। ਹੂੰ ਹੂੰ
ਇਹਦੇ ਥੱਲੇ ਸੰਧੂ ਸਾਹਿਬ ਵੀਹ ਲੀਟਰ ਦੁੱਧ ਤਿਆਰ ਹੈ ਇਸ ਟਾਈਮ।
ਠੀਕ ਹੈ ਜੀ। ਇਹ ਬਿਨ ਬੱਚੇ ਤੋਂ ਹੈ ਨਾ?
ਡੇਢ ਬੱਚੇ ਤੋਂ, ਬੱਚਾ ਮਰ ਗਿਆ, ਇਹਨੂੰ ਸੂਈ ਨੂੰ ਅਜੇ ਇੱਕ ਮਹੀਨਾ
ਇੱਕ ਮਹੀਨਾ ਹੋਇਆ ਸੂਈ ਨੂੰ। ਵੀਹ ਤੋਂ ਪਲੱਸ ਚੱਲਣ ਡਈ ਏ?
ਤੇ ਵੀਹ ਦੇ ਲਗਭਗ ਚੱਲਦੀ।
ਵੀਹ ਦੇ ਲਗਭਗ ਜਿਹੜਾ ਦੋਸਤੋ ਦੁੱਧ ਹੈਗਾ। ਆਹ ਫੇਸ ਕੁਆਲਿਟੀ ਵੱਡੀ ਵਹਿੜ ਹੈਗੀ ਹੈ, ਜਿੱਦਾਂ ਦੀ ਫਾਰਮ ਦੀ ਆਪਾਂ ਵਹਿੜ ਦੇਖਦੇ ਹਾਂ, ਐਚ ਐਫ, ਠੀਕ ਆ। ਤੇ ਵਹਿੜਾਂ ਹੋਰ ਵੀ ਹੈਗੀਆਂ ਨੇ, ਛੋਟੇ ਭਾਅ ਵਾਲੀਆਂ ਵਹਿੜਾਂ ਵੀ ਹੈਗੀਆਂ ਨੇ, ਤਕਰੀਬਨ ਤੀਹ ਹਜ਼ਾਰ ਬੱਤੀ ਹਜ਼ਾਰ ਤੋਂ ਲੈ ਕੇ ਜਦ ਦੋਸਤੋ ਪੈਂਤੀ ਛੱਤੀ ਅਠੱਤੀ ਚਾਲੀ ਹਜ਼ਾਰ ਤੱਕ ਵਹਿੜਾਂ ਵੀ ਜਿਹੜੀਆਂ ਨੋਰਮਲ ਹੈਗੀਆਂ, ਸੂਈਆਂ ਸਵਾਈਆਂ ਕੁਝ ਕੁ ਤਿਆਰੀ ਦੇ ਵਿੱਚ ਆ। ਬਈ ਮੱਝਾਂ ਹਰਵੇਲ ਬਸ।
ਹਾਂ, ਮੱਝਾਂ ਸੰਧੂ ਸਾਹਿਬ ਇਹੀ ਨੇ ਤੇ ਕੰਟੈਕਟ ਨੰਬਰ ਆਪਾਂ ਇੱਕ ਦੇ ਦਿੰਦੇ ਹਾਂ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹੂੰ ਆ ਦਿਓ ਦੱਸੋ ਜੀ। ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਹਰਵੇਲ ਸਿੰਘ। ਪਸ਼ੂ ਜਿਹੜੇ ਘੱਟੋ ਘੱਟ ਵੀ ਦੋਸਤੋ ਪੰਦਰਾਂ ਚੌਦਾਂ ਨਗ ਜਿਹੜੇ ਅਵੇਲੇਬਲ ਹੈਗੇ ਅੱਜ, ਜਿਨ੍ਹਾਂ ਦੇ ਵਿੱਚ ਮੱਝਾਂ ਤਕਰੀਬਨ ਝੋਟੀਆਂ ਹੈਗੀਆਂ ਨੇ, ਵੱਡੀਆਂ ਵਹਿੜਾਂ ਹੈਗੀਆਂ ਨੇ, ਠੀਕ ਹੈ, ਐਚ ਐਫ ਵਹਿੜਾਂ, ਛੋਟੀਆਂ ਵਹਿੜਾਂ ਹੈਗੀਆਂ, ਕਰੋਸ ਅੰਗ ਦੇ ਵਿੱਚ ਵਹਿੜਾਂ ਨੇ, ਠੀਕ ਆ। ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।